ਮੰਡੀ ਪੂਰੀ ਲੱਗੀ ਵੀ ਆ। ਸਵੇਰੇ ਸਵੇਰੇ ਵੈਸੇ ਟਰੱਕ ਆਂਦਾ, ਕਹਿੰਦੇ ਟਰੱਕ ਦੇ ਵਿੱਚ ਕਿਵੇਂ ਆ? ਇਹ ਕਿੱਥੋਂ ਆਂਦਾ ਇਹ ਅੰਬ? ਇੰਡੀਆ ਤੋਂ? ਇੰਡੀਆ ਤੋਂ।
ਗਈ, ਉਹ ਜਾਰਡਨ ਤੋਂ ਆ ਗਈ।
ਅੱਛਾ।
ਆਹ ਲੀਫੀ ਆਈਟਮ ਸਪੇਨ ਤੋਂ ਆ ਗਈਆਂ।
ਆਲਰਾਈਟ।
ਵੀ ਜਗ੍ਹਾ ਲੰਡਨ ਉਤਰਦੀ ਆ, ਲੰਡਨ ਤੋਂ ਫਿਰ ਆਪਾਂ ਇੱਥੇ ਲੈ ਕੇ ਆਈਦੀ ਆ।
ਕਰਦੇ ਸਾਰੇ ਪੰਜਾਬੀ ਆ?
ਸਾਰੇ ਪੰਜਾਬੀ।
ਟੋਟਲੀ ਪੰਜਾਬੀ ਭਾਈ ਆਪਣੇ। ਪੂਰੇ ਕਰ ਲਏ ਪੈਸੇ?
ਪੂਰੇ ਹੋ ਗਏ, ਬਹੁਤ ਕੁਝ ਬਣ ਗਿਆ।
ਸਾਗ ਵੀ ਆ ਵੀ, ਲਾਓ ਵੀ ਸਾਗ, ਚੱਕੋ ਸਾਗ।
ਕਿਹਨੂੰ ਦੇਣੇ ਆ? ਕਿਹਨੂੰ ਦੇਣੇ ਕਿਹਨੇ ਆ?
ਡਿਲੀਵਰੀਆਂ ਆ ਬਾਈ ਲੱਗਿਆ, ਦੇਖੋ ਫੋਰਕਲਿਫਟ ਦੇ ਵਿੱਚ ਚੱਕ ਕੇ ਮਾਲ ਲੱਦ ਲੈਣਾ ਬਾਈ ਨੇ। ਪਿੱਛੇ ਖੜੀਆਂ ਜਿਹੜੀ ਜਿਹੜੀ ਵੈਨ ਰੈਡੀ ਹੋਈ ਜਾਂਦੀ ਆ, ਇੱਕ ਇੱਕ ਵੈਨ ਨੂੰ ਪਹਿਲਾਂ ਰੈਡੀ ਕਰਦੇ ਆ। ਵੀਡੀਓ ਦੇਖਣ ਵਾਲੇ ਸਾਰੇ ਭੈਣ ਭਰਾ, ਦੋਸਤਾਂ, ਮਿੱਤਰਾਂ ਨੂੰ ਸਲਾਮ, ਨਮਸਤੇ, ਸਤਿ ਸ੍ਰੀ ਅਕਾਲ ਜੀ। ਸੋ ਲੈਸਟਰ ਦੇ ਵਿੱਚ ਖੜੇ ਆ, ਇੱਥੇ ਆਪਣੇ ਬੰਦੇ ਕੀ ਕੰਮ ਕਰਦੇ ਆ ਉਹ ਤੁਹਾਨੂੰ ਅੱਜ ਉਹ ਦਿਖਾਉਂਦੇ ਆ। ਮੈਂ ਇੱਥੇ ਆਇਆ, ਇੱਥੇ ਸਬਜ਼ੀ ਦਾ ਕੰਮ ਆ ਜੀ, ਜਿੱਥੇ ਸਬਜ਼ੀ ਦਾ ਕੰਮ ਆ, ਲੋਕ ਸਬਜ਼ੀ ਦੀ ਸਪਲਾਈ ਦਿੰਦੇ ਆ, ਠੀਕ ਹੈ, ਇੱਥੇ ਸ਼ਹਿਰ ਦੇ ਵਿੱਚ। ਤੇ ਸਬਜ਼ੀ ਆਂਦੀ ਕਿੱਥੇ ਤੋਂ ਆ? ਇੰਡੀਆ ਤੋਂ ਆਂਦੀ ਆ, ਅਫਰੀਕਾ ਤੋਂ ਆਂਦੀ ਆ, ਹੋਰ ਕੰਟਰੀਆਂ ਦੇ ਵਿੱਚੋਂ ਆਂਦੀ ਆ। ਸੋ ਇੱਥੇ ਦੇ ਬਹੁਤ ਸਾਰੇ ਆਪਣੇ ਮੁੰਡੇ ਆ, ਉਹਨਾਂ ਨੂੰ ਦਿਖਾਉਂਦੇ ਵੀ ਇੱਥੇ ਕੰਮ ਹੁੰਦਾ ਕਿੱਦਾਂ ਸੁਬਾਹ ਸੁਬਾਹ, ਠੀਕ ਹੈ, ਤੇ ਦਿਹਾੜੀਆਂ ਲੱਗਦੀਆਂ ਕਿੱਦਾਂ, ਉਹ ਤੁਹਾਨੂੰ ਦਿਖਾਉਂਦੇ ਆ। ਆ ਜਾਓ ਮੇਰੇ ਨਾਲ। ਸੋ ਇੱਥੇ ਮੈਂ ਖੜਾ ਲੈਸਟਰ, ਜਿੱਦਾਂ ਮੈਂ ਦੱਸਿਆ, ਇਹ ਹੈ ਜੀ ਖੁਸ਼ੀ ਇੰਟਰਨੈਸ਼ਨਲ। ਇਹ ਸਬਜ਼ੀਆਂ ਦਾ ਕੰਮ ਹੈ ਇਹਨਾਂ ਦਾ। ਦੇਖੋ ਇੱਦਾਂ ਸਬਜ਼ੀਆਂ ਆਉਂਦੀਆਂ ਸਵੇਰੇ, ਮੰਡੀ ਪੂਰੀ ਲੱਗੀ ਵੀ ਆ। ਸਵੇਰੇ ਸਵੇਰੇ ਵੈਸੇ ਟਰੱਕ ਆਂਦਾ, ਕਹਿੰਦੇ ਟਰੱਕ ਦੇ ਵਿੱਚ ਆਉਂਦੀਆਂ ਸਬਜ਼ੀਆਂ, ਤੇ ਉਹ ਤੋਂ ਬਾਅਦ ਇਹ ਇੱਦਾਂ ਰੱਖ ਲੈਂਦੇ ਆ ਆਪਣੀਆਂ ਉਤਾਰ ਕੇ। ਤੇ ਅੱਜ ਜਿੰਨੇ ਆਪਣੇ ਮੁੰਡੇ ਕੰਮ ਕਰ ਰਹੇ ਆ, ਸਾਰੇ ਆਪਣੇ ਪੰਜਾਬੀ ਮੁੰਡੇ ਆ, ਮੋਸਟਲੀ ਪੰਜਾਬੀ ਮੋਸਟਲੀ ਕਾ ਸਾਰੇ ਹੈ ਹੀ ਪੰਜਾਬੀ। ਤੇ ਅੰਬ ਆ ਰਿਹਾ ਅੱਜ ਕੱਲ੍ਹ ਬਹੁਤ ਜ਼ਿਆਦਾ, ਇਹ ਸਾਰਾ ਇੰਡੀਆ ਤੋਂ ਹੀ ਆਉਂਦਾ। ਤੇ ਆਪਣੇ ਲੱਗੇ ਵੇ ਆ। ਇਹ ਕਿੱਥੋਂ ਆਂਦਾ ਇਹ ਅੰਬ? ਇੰਡੀਆ ਤੋਂ? ਇੰਡੀਆ ਤੋਂ। ਇੰਡੀਆ ਤੋਂ ਅੰਬ ਆਉਂਦਾ ਤੇ ਆਰਡਰ ਤਿਆਰ ਕਰ ਕਰਕੇ ਇਹ ਦੇ ਰਹੇ ਆ। ਤੇ ਇੱਥੇ ਇੱਧਰ ਸਾਡੇ ਖੜੇ ਆ ਮੈਨੇਜਰ ਸਾਹਿਬ, ਸਾਡਾ ਟੀਮ ਲੀਡਰ ਲਾਡੀ ਬਾਈ।
ਮੈਨੇਜਰ ਸਾਹਿਬ, ਪੋਸਟਾਂ ਵੱਡੀਆਂ ਨੇ।
ਕਿਆ ਨਾਮ, ਪੂਰਾ ਨਾਮ ਕਿਆ ਬਾਈ?
ਮਨਜਿੰਦਰ ਦੁੱਗਲ,
ਮਨਜਿੰਦਰ ਦੁੱਗਲ ਫਰੋਮ ਬਰਨਾਲੇ ਵਾਲੇ ਆ।
ਜੋਧਪੁਰ, ਬਰਨਾਲਾ।
ਬਰਨਾਲੇ ਵਾਲਾ ਸਾਹਿਬ ਆ, ਇਹ ਫੋਰਮੈਨ ਹੈ ਇੱਥੇ ਦਾ, ਇਹ ਆਰਡਰ ਤਿਆਰ ਕਰਦੇ ਆ। ਅੱਛਾ, ਪਹਿਲਾਂ ਤਾਂ ਐਂ ਦੱਸ, ਲਾਡੀ ਦੱਸਿਆ ਆਪਣਾ ਨਾਮ ਹੈ ਨਾ, ਬਰਨਾਲੇ ਤੋਂ।
ਹਾਂਜੀ,
ਕਿੰਨਾ ਚਿਰ ਹੋ ਗਿਆ ਇੱਥੇ ਕੰਮ ਕਰਦੇ ਨੂੰ?
4 ਸਾਲ ਹੋ ਗਏ।
4 ਸਾਲ।
4।
ਆਲ ਰਾਈਟ। ਯਾਨੀ ਇਹ ਸਬਜ਼ੀ ਕਿੱਥੋਂ ਆਂਦੀ ਤੁਹਾਡੇ ਕੋਲ ਇਹ?
ਇਹ ਸਬਜ਼ੀ ਆਉਂਦੀ ਹੈ ਮੇਨ ਤਾਂ ਆਪਣਾ ਇੰਡੀਆ ਤੋਂ, ਬਾਕੀ ਡਿਪੈਂਡ ਕਰਦਾ, ਉਹ ਤੁਰੀਆ ਗਾਨਾ ਤੋਂ ਆ ਗਈ, ਉਹ ਜਾਰਡਨ ਤੋਂ ਆ ਗਈ।
ਅੱਛਾ।
ਆਹ ਲੀਫੀ ਆਈਟਮ ਸਪੇਨ ਤੋਂ ਆ ਗਈਆਂ, ਵੀ ਯੁਗਾਂਡਾ ਤੋਂ, ਹਰੇਕ ਕੰਟਰੀ ਤੋਂ ਆਉਂਦੀ ਹੈਗੀ, ਜਿੱਥੋਂ ਜਿੱਥੋਂ ਚੀਜ਼।
ਆਲਰਾਈਟ। ਹਰ ਕੰਟਰੀ ਤੋਂ।
ਕਰੀ ਪੱਤਾ ਜਿਵੇਂ ਰਵਾਂਡਾ ਤੋਂ ਆ ਗਈ, ਬਰਡ ਆਈ ਰਵਾਂਡਾ ਤੋਂ ਆ ਗਈ, ਚੀਲੀ ਚੂਲੀ।
ਓਕੇ ਓਕੇ ਓਕੇ। ਯਾਨੀ ਤੁਸੀਂ ਪਹਿਲਾਂ ਇੱਥੇ ਸ਼ਹਿਰ ਦੇ ਵਿੱਚ ਆਰਡਰ ਲੈ ਲੈਂਦੇ ਆ?
ਹਾਂ, ਆਪਾਂ ਲੋਕਲ ਸ਼ਾਪ ਤੇ ਸ਼ਾਮ ਨੂੰ ਆਰਡਰ ਲਈਦਾ ਹੈ, ਫਿਰ ਆਪਾਂ ਇੱਥੇ ਆ ਕੇ ਡਿਸਟ੍ਰੀਬਿਊਸ਼ਨ ਕਰੀਦੀ ਆ।
ਹਾਂ ਹਾਂ। ਆਲਰਾਈਟ। ਯਾਨੀ ਇੰਡੀਆ ਤੋਂ ਸਿੱਧਾ ਤੁਹਾਡੇ ਇੱਥੇ ਨਹੀਂ ਜਾਂ ਪਹਿਲਾਂ ਕਿਸੇ ਹੋਰ ਪਾਸੇ?
ਨਹੀਂ, ਇੰਡੀਆ ਤੋਂ ਪਹਿਲਾਂ ਏਅਰਪੋਰਟ ਤੋਂ ਸਿੱਧਾ ਲੰਡਨ ਉਤਰਦੀ ਆ, ਲੰਡਨ ਤੋਂ ਫਿਰ ਆਪਾਂ ਇੱਥੇ ਲੈ ਕੇ ਆਈਦੀ ਆ।
ਅਰਲੀ ਮਾਰਨਿੰਗ ਤੁਹਾਡੇ ਕੋਲ ਟਰੱਕ ਆਂਦਾ ਹੈ?
ਅਰਲੀ ਮਾਰਨਿੰਗ ਟਰੱਕ ਲੈ ਕੇ ਆਉਂਦਾ।
ਠੀਕ ਆ, ਠੀਕ ਆ। ਤੇ ਤੇ ਉਹ ਤੋਂ ਬਾਅਦ ਫਿਰ ਤੁਸੀਂ ਇੱਥੇ ਆਰਡਰ ਤਿਆਰ ਕਰਦੇ?
ਇੱਥੇ ਆਰਡਰ ਤਿਆਰ ਕਰਦੇ ਇੱਦਾਂ ਵੀ ਜਾਂ ਸ਼ਾਪਾਂ ਦੇ ਪੇਜ ਆ ਦੇ।
ਕਿੰਨੇ ਤੁਸੀਂ ਆਪਣੇ ਸਾਰੇ ਜਿਹੜੇ ਉਰੇ ਮੁੰਡੇ ਕੰਮ ਕਰਦੇ, ਸਾਰੇ ਪੰਜਾਬੀ ਆ?
ਸਾਰੇ ਪੰਜਾਬੀ, ਸਾਰੇ ਪੰਜਾਬੀ।
ਟੋਟਲ ਪੰਜਾਬੀ ਭਾਈ ਆਪਣੇ। ਆਹ ਬਾਈ ਜੀ ਕਿੱਥੇ ਦੇ ਸਰਦਾਰ ਜੀ? ਰੋਪੜ। ਰੋਪੜ ਆ ਸਾਡਾ ਮੋਰਿੰਡੇ ਕੋਲ ਦਾ। ਇਹ ਬਾਈ ਸਾਡਾ, ਇਹ ਬਾਈ ਹੈਗਾ ਸਾਡੇ ਰੋਪੜ ਡਿਸਟ੍ਰਿਕਟ ਦਾ। ਸੋ ਕਿਆ ਨਾਮ ਹੈ ਬਾਈ ਆਪਣਾ?
ਗੁਰਜੀਤ ਬਾਈ।
ਗੁਰਜੀਤ ਬਾਈ, ਕਿੰਨਾ ਚਿਰ ਹੋ ਗਿਆ ਇੱਥੇ ਕੰਮ ਕਰਦੇ ਨੂੰ?
ਮੈਨੂੰ 3 ਸਾਲ।
3 ਸਾਲ। ਖੁਸ਼ ਆ?
ਹਾਂ, ਹਾਂ, ਵਧੀਆ।
ਐਨ ਕੰਮ ਮਿਲਿਆ ਵਾ? ਯਾਰ ਇੱਕ ਨਾ ਬਹੁਤ ਇੱਥੇ ਸਟੂਡੈਂਟ ਕਹਿੰਦੇ ਆ ਜਾਂ ਮੁੰਡੇ ਕਹਿੰਦੇ ਆ ਤੇ ਕੰਮ ਨਹੀਂ ਮਿਲਦਾ, ਕੰਮ ਨਹੀਂ ਮਿਲਦਾ, ਹਨਾ? ਪਰ ਤੁਸੀਂ ਮੈਨੂੰ ਦੇਖ ਰਹੇ ਵੀ ਬਹੁਤ ਤੁਹਾਡੇ ਤਾਂ ਚਿਹਰੇ ਤੇ ਲਾਲੀਆਂ ਛਾਈਆਂ ਵੀਆਂ, ਹੈਨਾ, ਵੀ ਕੰਮ ਵੀ ਹੈਗਾ ਸਾਰਾ ਕੁਝ, ਖੁਸ਼ ਆ।
ਉਹ ਵੀ ਸੀ ਆ।
ਸੋ ਮਿਸਟਰ ਲਾਡੀ ਸਿੰਘ ਵੀ ਖੁਸ਼ ਆ ਇੱਥੇ ਪੂਰੇ?
ਵਾਧੂ ਖੁਸ਼ ਹਾਂ, ਬਹੁਤ ਜੀ ਲੱਗਦਾ।
ਕਿੰਨੇ ਸਾਲ ਹੋ ਗਏ ਆਏ ਨੂੰ?
5 ਸਾਲ ਹੋ ਗਏ।
5 ਸਾਲ ਹੋ ਗਏ ਇੱਥੇ ਆਏ ਨੂੰ। ਕਿੰਨੇ ਪੈਸੇ ਲਾ ਕੇ ਆਏ ਸੀ, ਪਤਾ ਪੁੱਛ ਸਕਦਾ?
ਹਾਂ, ਲੱਖ 18-20 ਲੱਖ ਜਿੰਨਾ ਲੱਗਦਾ ਸਭ ਦਾ 20 ਪੂਰੇ ਹੋ ਗਏ, ਬਹੁਤ ਕੁਝ ਬਣ ਗਿਆ,
ਪੂਰੇ ਕਰ ਲਏ ਪੈਸੇ? ਬਹੁਤ ਬਹੁਤ ਕੁਝ ਬਣ ਗਿਆ। ਸੋ ਦੇਖੋ, ਲੋਕ ਕਹੀ ਜਾਂਦੇ ਇੱਥੇ ਕੰਮ ਨਹੀਂ ਮਿਲਦੇ, ਕੰਮ ਨਹੀਂ ਮਿਲਦੇ, ਪਰ ਜਿਹਦੇ ਕੋਲ ਹੈਗਾ ਉਹਦੇ ਕੋਲ ਕੰਮ ਹੈ ਵੀ ਗਿਆ।
ਬਣ ਵੀ ਗਿਆ।
ਸੋ ਨਹੀਂ, ਉਧਰ ਭਾਈ ਸਾਹਿਬ ਆਏ ਆ।
ਹਾਂਜੀ ਹਾਂਜੀ, ਚੱਕਦੀ ਆ।
ਕਈ ਕਹਿੰਦੇ ਕੰਮ ਨਹੀਂ ਮਿਲਦੇ, ਇਹ ਮਿਲਦੇ ਹੀ ਨਹੀਂ ਕਿ ਲੋਕ ਕਰਦੇ ਹੀ ਨਹੀਂ?
ਮਿਲ ਵੀ ਜਾਂਦਾ, ਮੁੜ ਕੇ ਕਈ ਕਰਦੇ ਵੀ ਨਹੀਂ, ਪਰ ਲੱਭੇ ਤਾਂ ਮਿਲ ਹੀ ਜਾਂਦਾ।
ਮਿਲ ਜਾ, ਯਾਨੀ ਕਿ ਪੰਜਾਬੀ ਚ ਕਹਾਂ ਵੀ ਤੇਰਾ ਫੁੱਦੂ ਲੋਟ ਆ।
ਮੇਰਾ ਲੋਟ ਆ, ਹਾਂ ਲੋਟ ਆ ਦੀ ਗੱਲ ਆ, ਮੇਰਾ ਬਹੁਤ ਲੋਟ ਆ।
ਜਾਣੀ ਉਹੀ ਗੱਲ ਹੋ ਗਈ ਵੀ ਫੁੱਦੂ ਲੋਟ ਆ।
ਹਾਂ
ਤੇ ਇੱਧਰ ਭਾਜੀ ਤੁਹਾਡਾ ਵੀ ਲੋਟ ਆ, ਯਾਨੀ ਪੈਸੇ ਬਣਦੇ ਆ, ਕਹਿੰਦਾ ਮਤਲਬ ਖੁਸ਼ ਆ।
ਖੁਸ਼ ਹਾਂ, ਕੋਈ ਕੰਪਲੇਂਟ ਨਹੀਂ।
ਜਿਹੜੇ ਮੁੰਡੇ ਆਣਾ ਚਾਹੁੰਦੇ ਆ ਜਾਂ ਜਿਨ੍ਹਾਂ ਦਾ ਫੁੱਦੂ ਲੋਟ ਨਹੀਂ ਆ ਰਿਹਾ ਹੈ ਵੀ, ਜਿਨ੍ਹਾਂ ਦਾ ਫੁੱਦੂ ਲੋਟ ਨਹੀਂ ਆ ਰਿਹਾ, ਉਹਨਾਂ ਬਾਰੇ ਕਿਆ ਕਹੂੰਗਾ ਵੀ ਉਹਨੂੰ ਕਿਆ ਕਰਨਾ ਚਾਹੀਦਾ?
ਹਾਂਜੀ, ਥੋੜਾ ਟਾਈਮ ਧੱਕੇ ਖਾ ਲਓ, ਲੋਟ ਤਾਂ ਇੱਕ ਦਿਨ ਇੱਕ ਦਿਨ ਆ ਹੀ ਜਾਂਦਾ ਹੁੰਦਾ, ਹਿੰਮਤ ਨਹੀਂ ਹਾਰਨੀ।
ਆ ਹੀ ਜਾਂਦਾ, ਆ ਜਾਂਦਾ। ਮਾੜਾ ਜਿਹਾ ਦਿਖਾਵਾਂ ਕਿੱਦਾਂ ਆਰਡਰ ਬਣਾਉਂਦੇ ਆ। ਇਹ ਆਰਡਰ ਲਿਸਟ ਆ ਤੁਹਾਡੇ ਕੋਲ, ਹੈ ਨਾ?
ਆਹ ਸਾਡੇ ਲਵੇ ਆਰਡਰ ਲਿਸਟ ਆ ਲੋਕਲ ਸ਼ਾਪਾਂ ਦੀ।
ਇਹ ਸਾਰੀ ਯਾਨੀ ਕਿ ਲੋਕਲ ਸ਼ਾਪਾਂ ਦੀ।
ਹਾਂ, ਆਪਾਂ ਇਹ ਪੂਰਾ ਕਰੀਦਾ।
ਓਕੇ, ਤੇ ਕਿੱਦਾਂ ਬਣਾਉਂਦੇ ਆ ਮਾੜਾ ਜਿਹਾ ਦੱਸੋ, ਦਿਖਾਓ ਹੁਣ।
ਬਸ ਆਪਾਂ ਇੱਧਰ ਚਲੋ ਓਏ, ਆਹ ਪੈਲਟ ਰੱਖ ਲਿਆ।
ਇੱਧਰ ਆ ਪੈਲਟ ਰੱਖ ਲਿਆ, ਹਨਾ? ਹਾਂ,
ਹੁਣ ਆਪਾਂ ਲਾਵਾਂਗੇ ਉਸਤਾਦ ਜੈ ਲਾਉਣੇ ਆ, ਠੀਕ ਆ?
ਹਾਂ।
ਇਹਦਾ ਭੇਜਣਾ ਕੋਈ?
ਇਹਦੇ ਨਾਲ ਭੇਜਦੇ ਆ ਫਾਲਕਨ, ਫਾਲਕਨ, ਫਾਲਕਨ ਲੱਡੇ।
ਅੱਛਾ, ਫਾਲਕਨ ਨੂੰ ਵੀ ਤੁਸੀਂ ਭੇਜਦੇ ਐਡੀ ਬੜੀ ਮਾਰਕੀਟ ਨੂੰ ਸਮਾਨ?
ਹਾਂ ਹਾਂ, ਭੇਜੀ ਦਾ ਆਪਾਂ ਸਭ ਨੂੰ।
ਓ ਵੈਰੀ ਗੁੱਡ। ਸਬਜ਼ੀਆਂ ਦੇਖੋ ਤੁਸੀਂ ਕਿੱਦਾਂ ਬਈ।
ਫਾਲਕਨ ਦੇ 5 ਗੇਵੜਾ, 5 ਬਾਲਰ, 10 ਗਵਾਰ, 10 ਕਿਲੋ ਲਾ। ਉਹ ਮੇਰੇ ਜਾ
ਅਜੇ ਪੈਸੇ
ਉਹ 150 ਕੇਸਰ ਜੰਬੋ, ਇਹਨੂੰ ਤਾਂ ਸਾਨੂੰ ਨਾਮ ਵਾਲਾ ਦੇ ਦਿੰਦਾ ਆਪਾਂ ਨਾ, ਇਹਨੂੰ
ਕਿਹਨੂੰ?
ਅੱਛਾ, ਇੱਧਰ ਵੀ ਸਬਜ਼ੀਆਂ ਦੇਖੋ ਜੀ, ਸਬਜ਼ੀਆਂ ਇਹ ਸਭ ਇੰਡੀਆ ਤੋਂ ਆਉਂਦੀਆਂ ਸਬਜ਼ੀਆਂ।
ਫਾਲਕਨ ਨੂੰ ਤਾਂ।
ਇਹ ਦੇਖੋ ਗੇਵੜਾ ਪਾਪੜੀ, ਗੇਵੜਾ
ਪਾਰਲਰ ਵੀ ਆ।
ਹਾਂ, 5 ਬਾਲਰ, 5 ਗੇਵੜਾ,
ਪਾਪੜੀ, ਵਾਲਰ ਪਾਪੜੀ, ਇਦਾਂ ਦੀਆਂ।
ਕਿਲੋ ਨਹੀਂ ਪਾਉਣੇ, 7 ਕਿਲੋ ਪਈਆਂ।
7 ਕਿਲੋ ਬਾਅਦ ਇਹਨੂੰ ਵੱਡੀਆਂ ਜਾਣ ਦੇ, ਜੇ ਵੱਢ ਚੱਲ ਜਾਣ ਦੇ।
ਨੜੀ ਨੂੰ ਜਾਣਾ 7 ਕਿਲੋ।
ਇੱਕ ਭਾਈ ਉੱਧਰ ਲੱਗੇ ਵੇ ਆ ਆਪਣੇ। ਵਾਹ ਜੀ ਵਾਹ,
5 ਬਾਲਰ ਹੈ,
7 ਰਹਿਣ ਦੇ, 7 ਉਹਨੂੰ ਜਾਣੀ ਹੋਊਗੀ ਨਟਿੰਘਮ ਨੂੰ।
ਗੇਵੜਾ ਪਾਪੜੀ।
5 ਬਾਲਰ, 5 ਗੇਵੜਾ ਹੋ ਗਈ।
ਇੱਧਰ ਭਾਈ ਤੁਹਾਡਾ ਕਿਆ ਨਾਮ ਆ?
ਮੇਰਾ ਭਾਜੀ ਅਜੇ।
ਅਜੇ।
ਹਾਂਜੀ,
ਤੁਸੀਂ ਕਿੱਥੇ ਤੋਂ?
ਨਹੀਂ ਜਾਂਦੇ,
ਹੁਸ਼ਿਆਰਪੁਰ। ਇੱਥੇ ਵੀ ਵਾਹਵਾ ਚਿਰ ਹੋ ਗਿਆ ਕੰਮ ਕਰਦੇ ਨੂੰ?
ਇੱਥੇ ਮੈਨੂੰ 2 ਮਹੀਨੇ ਹੋਏ ਆ, ਨਵਾਂ ਹੀ
ਹੈ ਚੱਲ ਜਾ ਦੇ ਫਿਰ।
ਅੱਛਾ, ਨਵਾਂ ਹੀ ਲੱਗਿਆ।
ਲੱਗਾ ਮੈਂ।
ਠੀਕ ਹੈ, ਤੰਗ ਤਾਂ ਨਹੀਂ ਕਰਦੇ ਬੰਦੇ ਇਹ?
ਨਹੀਂ, ਸਾਰੇ ਆਪਣੇ
ਵੈਰੀ ਗੁੱਡ।
ਕਿਹੜਾ ਕਿਹੜਾ 5 ਬਾਲਰ 7 ਕਿਲੋ।
ਇੱਧਰ ਲੱਗੇ ਹੋਇਆ, ਮੈਂ ਤੁਹਾਨੂੰ ਦਿਖਾ ਦੇਵਾਂ ਇੱਕ ਵਾਰ। ਯਾਨੀ ਸਾਰਾ ਮਾਲ ਨਾ ਇੰਡੀਆ ਤੋਂ ਆਂਦਾ। ਇਹ ਦੇਖੋ ਆ ਅੰਬ, ਮੈਂਗੋ ਸਭ ਇੰਡੀਆ ਤੋਂ। ਉਹ ਪਿਆ ਮੈਂਗੋ, ਟਮਾਟਰ ਪਏ ਆ, ਠੀਕ ਆ ਜੀ। ਆ ਵੀ ਅੰਬ ਪਿਆ, ਭਿੰਡੀ ਪਈ ਆ ਇੰਡੀਆ ਤੋਂ ਭਿੰਡੀ। ਆ ਕੀ ਆ? ਮਿਰਚਾਂ। ਆ ਵੀ ਭਿੰਡੀ ਦੇਖੋ, ਵਾਹ ਵੀ ਵਾਹ, ਭਿੰਡੀ। ਆ ਟੰਡੋਰੀ, ਆ ਪਪੀਤਾ, ਅਨਾਨਾਸ, ਅਮਰੂਦ, ਸਭ ਮਾਲ ਇੰਡੀਆ ਤੋਂ।
ਨਾ ਬਾਹਰ ਨੂੰ ਰੱਖੀ।
ਆਵੋਕਾਡੋ, ਵੈਰੀ ਗੁੱਡ। ਬਤਾਊਂ ਬਈ ਵਾਹ ਬਈ ਵਾਹ। ਦੇਖੋ ਸਬਜ਼ੀਆਂ ਸਾਰੀਆਂ ਆਂਦੀਆਂ ਜੀ। ਆ ਮਿਰਚੀ, ਮਿਰਚ ਆਂਦੀ ਆ ਮੋਟੀ। ਕੋਈ ਇੰਡੀਆ ਤੋਂ ਕਹਿੰਦੇ ਆਂਦਾ ਗਵਾਰ, ਦੂਧੀ, ਆਮਲਾ, ਇਸ ਤਰ੍ਹਾਂ ਦਾ ਸਾਗ ਵੀ ਆ ਵੀ। ਲਾਓ ਵੀ ਸਾਗ, ਚੱਕੋ ਸਾਗ ਜਿਹਨੇ ਸਾਗ ਖਾਣਾ। ਮਿਰਚਾਂ, ਯਾਨੀ ਭਾਵ ਕਹਿਣ ਤੋਂ ਇੱਥੇ ਇੰਡੀਆ ਦਾ ਜਾਂ ਮਿਰਚਾਂ ਪਈਆਂ ਲਓ। ਇੰਡੀਆ ਦਾ ਜੀ ਹਰ ਹਰ ਤਰ੍ਹਾਂ ਦਾ ਸਮਾਨ ਇੱਥੇ ਇਹਨਾਂ ਕੋਲ, ਹਰ ਸਬਜ਼ੀ ਮੌਜੂਦ ਆ। ਯੂਕੇ ਦੇ ਵਿੱਚ ਪੂਰਾ ਇੰਡੀਆ ਹੀ ਬਣਾਇਆ ਪਿਆ ਆ, ਪੂਰਾ ਇੰਡੀਆ ਤੋਂ ਮਾਲ ਆ। ਦੇਖੋ ਪੂਰਾ
4 ਕਿਲੋ ਬਣੂਗੀ ਹੋਰ।
ਪੂਰੇ ਦੇ ਪੂਰੇ ਜਿਹੜੇ ਪੈਲਟ ਆ, ਹਰ ਰੋਜ਼ ਰੋਜ਼ ਦੀ ਰੋਜ਼ ਇੱਥੇ ਪਹੁੰਚਦੇ ਆ। ਆ ਮੇਥੀ ਪਈ ਆ, ਇਹ ਸ਼ਾਇਦ ਯੂਰਪ ਚੋਂ ਆਈ ਹੋਣੀ ਆ। ਲੈ ਟਿੰਡਾ ਪਿਆ, ਹੋਰ ਕਿਆ ਗੱਲ ਕਰਨੀ ਆ। ਦੇਖੋ ਕਿੰਨਾ ਸੋਹਣਾ ਟਿੰਡਾ। ਇਹ ਇੱਥੇ ਸਪਲਾਈ ਦਿੰਦੇ ਆ ਦੁਕਾਨਾਂ ਨੂੰ ਤੇ ਬੜੇ ਖੁਸ਼ ਆ ਮੁੰਡੇ, ਕਹਿੰਦੇ ਸਾਡਾ ਫੁੱਦੂ ਲੋਟ ਆ, ਹੈਨਾ।
ਆਮਲਾ ਤਾਂ ਨਹੀਂ ਹੈਗਾ।
ਲੋ ਇੱਧਰ ਤਿਆਰੀ ਹੋ ਰਹੀ ਆ ਜੀ ਡਿਲੀਵਰੀ ਦੀ। ਬੰਦਾ ਡਿਲੀਵਰੀ ਵਾਸਤੇ ਲਾ ਰਿਹਾ ਗੱਡੀ ਤਿਆਰ ਕਰਕੇ। ਇਹ ਸ਼ਾਪਾਂ ਵਾਲੇ ਇਹਨਾਂ ਦੇ ਕੋਲ ਖੁਦ ਵੀ ਲੈਣ ਆਉਂਦੇ ਆ। ਜਿੱਦਾਂ ਉਹ ਸਾਹਮਣੇ ਗੱਡੀ ਵਾਲਾ ਖੜਾ, ਉਹ ਸ਼ਾਪ ਲੈਣ ਆਇਆ ਵਾ ਇਹਨਾਂ ਦੇ ਮਾਲ। ਇਦਾਂ ਗੱਡੀਆਂ ਆਉਂਦੀਆਂ ਰਹਿੰਦੀਆਂ ਤੇ ਮਾਲ ਲੈਂਦੀਆਂ ਰਹਿੰਦੀਆਂ। ਤੁਹਾਨੂੰ ਮੈਂ ਅੱਗੇ ਇੱਕ ਇਹਨਾਂ ਦਾ ਸ਼ੋਰ ਹੋਰ ਵੀ ਦਿਖਾ ਦੇਵਾਂ, ਵੇਅਰ ਹਾਊਸ। ਇੱਧਰ ਵੀ ਮਾਲ ਪਿਆ, ਜਿੰਜਰ ਪਿਆ ਲਾਲ, ਅਦਰਕ ਦੇਖੋ ਕਿੰਨਾ ਸੋਹਣਾ, ਲੈ, ਬੜਾ ਸੋਹਣਾ ਜਿੰਜਰ ਪਿਆ, ਠੀਕ ਆ ਜੀ। ਲਸਣ ਪਿਆ। ਆਹ ਕੀ ਚੀਜ਼ ਆ ਬਾਈ? ਓ ਪ੍ਰਭੂ, ਅੱਛਾ ਸਵੀਟ ਪੋਟੈਟੋ ਆ ਜੀ ਇਹ, ਸਵੀਟ ਪੋਟੈਟੋ ਪਿਆ। ਲੈ ਗੰਨੇ ਪਏ ਆ, ਗੰਨੇ ਅਫਰੀਕਾ ਦੇ। ਉਹ ਪਿਛਲੇ ਬਲੌਗ ਦੇ ਵਿੱਚ ਮੈਂ ਦਿਖਾਇਆ ਤਾ ਨਾ, ਗੰਨੇ ਦਾ ਜੂਸ ਪੀਤਾ ਦਾ ਆਪਾਂ ਨੇ। ਮੂੰਗਫਲੀ, ਲੈ ਮੂੰਗਫਲੀ ਪਈ ਆ। ਇੱਧਰ ਭਾਈ ਸਾਹਿਬ ਵੀ ਲੱਗੇ ਹੋਏ ਆ ਆਪਣਾ ਕੰਮ ਕਰਨ। ਇਹਨਾਂ ਦਾ ਫਰੋਜ਼ਨ ਦਾ ਕੰਮ ਆ ਇੱਧਰ ਨਾਲ, ਇਹ ਸਾਰੇ ਫਰੋਜ਼ਨ ਮਾਲ ਆ ਇੱਧਰ। ਮੈਂਗੋ ਬੜਾ ਸੋਹਣਾ ਪਿਆ।
ਅੰਬ ਦੀ ਵੈਰਾਈਟੀ ਦਿਖਾਵਾਂ ਤੁਹਾਨੂੰ, ਖੁੱਲਾ ਪਿਆ ਵੈਸੇ ਇਹਦੇ। ਆ ਲਓ ਅੰਬ, ਇਹ ਸਭ ਇੰਡੀਆ ਤੋਂ ਆਂਦਾ ਅੰਬ। ਐਨ ਵਧੀਆ ਕੱਪੜੇ ਪਾ ਕੇ ਭੇਜਦੇ ਆ, ਦੇਖ ਲਓ ਹਨਾ ਅੰਬਾਂ ਦੇ। Good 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 good. ਮੂੰਗਫਲੀ ਵਾਲੀ ਹੈਰਾਨੀ ਦੇਖੋ, ਮੂੰਗਫਲੀ ਦੇ ਪੈਕਟ ਮੈਨੂੰ ਲੱਗਦਾ ਭੁੰਨੀ ਵੀ ਹੋਈ ਨਹੀਂ ਹੁੰਦੀ ਹੋਣੀ, ਤੇ ਬਿਨਾਂ ਭੁੰਨੀ ਹੋਈ ਲੱਗਦੀ ਆ ਮੈਨੂੰ। ਰਵੀ ਬਾਈ, ਕਿੰਨੇ ਵਜੇ ਸਟਾਰਟ ਕਰਦੇ ਸਵੇਰੇ ਕੰਮ?
ਅਸੀਂ ਭਾਈ 6 ਵਜੇ।
6 ਵਜੇ ਸਟਾਰਟ ਕਰ ਦਿੰਦੇ ਆ ਤੇ ਫਿਨਿਸ਼ ਕਿੰਨੇ ਵਜੇ ਹੋ ਜਾਂਦਾ?
6 ਵਜੇ ਡਿਪੈਂਡ ਕਰਦਾ ਵੀ ਕਿੰਨੀਆਂ ਡਿਲੀਵਰੀਆਂ ਨਾ।
ਓਕੇ,
ਉੱਦਾਂ ਸਾਨੂੰ ਲੱਗ ਜਾਂਦਾ ਜੀ 2-3 ਵੱਜ ਜਾਂਦੇ ਆ।
2-3 ਵੱਜ ਜਾਂਦੇ, ਉਹ ਤੋਂ ਬਾਅਦ ਫ੍ਰੀ ਆ ਤੁਸੀਂ,
ਫ੍ਰੀ ਤੇ ਫਿਰ ਛੋਟੇ ਛੋਟੇ ਡਿਲੀਵਰੀ ਰਹਿ ਜਾਂਦੀਆਂ ਫ੍ਰੀ।
ਯਾਨੀ 2-3 ਵਜੇ ਫ੍ਰੀ ਹੋ ਜਾਂਦੇ ਆ ਕਹਿਣ ਦਾ ਮਤਲਬ। ਓਕੇ ਓਕੇ ਓਕੇ।
ਤਿੰਨ ਦਿਨ ਬਿਜੀ ਰਹੀਦਾ ਅਸੀਂ, 3 ਦਿਨ ਫੇਰ ਨਾਰਮਲ ਹੁੰਦਾ ਥੋੜਾ ਹੁੰਦਾ।
ਹਾਂ ਹਾਂ ਹਾਂ, ਯਾਨੀ ਇੱਕ ਦਿਨ ਬਿਜੀ, ਇੱਕ ਦਿਨ ਘੱਟ, ਇੱਕ ਦਿਨ ਬਿਜੀ, ਇੱਕ ਦਿਨ ਘੱਟ। ਜਿਹੜਾ ਅੱਜ ਸੈਟਰਡੇ, ਅੱਜ ਠੀਕ ਆ ਕੰਮ, ਸੰਡੇ ਦੀ ਛੁੱਟੀ ਹੈ ਨਾ।
ਹਾਂਜੀ ਹਾਂਜੀ, ਸੰਡੇ ਛੁੱਟੀ ਇੱਕ ਦਿਨ।
Very good very good very good.
ਹਾਂਜੀ।
Punjab ਦੇ ਵਿੱਚ ਇੱਥੇ ਨਾ ਇਹੀ ਮਸ਼ਹੂਰ ਆ ਵੀ ਉੱਥੇ ਕੰਮ ਨਹੀਂ ਹੈ, ਉੱਥੇ ਲੋਕ ਧੱਕੇ ਖਾਂਦੇ ਆ ਮੁੰਡੇ, ਇਹ ਖਾਂਦੇ ਆ। ਇਹ ਗੱਲ ਸੱਚ ਵੀ ਹੈ ਜੀ, ਕਿਉਂਕਿ ਜਿਹਨੂੰ ਤਾਂ ਕੰਮ ਮਿਲ ਗਿਆ ਦੇਖੋ ਉਹਦੇ ਵਾਸਤੇ ਤਾਂ ਹੋ ਜਾਂਦਾ ਠੀਕ ਕੰਮ। ਹੁਣ ਜਿਹਨੂੰ ਕੰਮ ਵਿਚਾਰੇ ਨੂੰ ਨਹੀਂ ਮਿਲਦਾ ਉਹਨੂੰ ਔਖਾ ਹੋ ਜਾਂਦਾ ਹੈ ਨਾ। ਤੇ ਹੁਣ ਆ ਜਿਹੜੇ ਮੁੰਡੇ ਮੇਰੇ ਪਿੱਛੇ ਕੰਮ ਕਰ ਰਹੇ ਆ, ਇਹਨਾਂ ਨੂੰ ਇੱਕ ਚੰਗੀ ਫਰਮ ਮਿਲ ਗਈ, ਇੱਥੇ ਕੰਮ ਵੀ ਹੈਗਾ ਇਹਨਾਂ ਕੋਲ। ਸਵੇਰ 6 ਵਜੇ ਲੱਗਦੇ ਆ, 2-3 ਵਜੇ ਤੱਕ ਇਹ ਵਿਹਲੇ ਹੋ ਜਾਂਦੇ ਆ। ਪੈਸੇ ਵੀ ਕਹਿੰਦੇ ਅਸੀਂ ਪੂਰੇ ਕਰ ਲਏ ਤੇ ਕੰਮ ਰੈਗੂਲਰ ਕੰਮ। ਸੋ ਕਹਿਣ ਦਾ ਭਾਵ ਇਹ ਆ ਵੀ ਜਿੱਦਾਂ ਮੈਂ ਪਹਿਲਾਂ ਕਿਹਾ ਵੀ ਜਿਹਦਾ ਲੋਟ ਆ ਉਹਦਾ ਲੋਟ ਆ, ਜਿਹਨੂੰ ਨਹੀਂ ਮਿਲਦਾ ਵਿਚਾਰੇ ਨੂੰ ਨਹੀਂ ਮਿਲਦਾ। ਸੋ ਫਿਰ ਹੋਰ ਵੀ ਗੱਲਬਾਤ ਕਰਦੇ, ਤੁਹਾਨੂੰ ਦਿਖਾਉਂਦੇ ਆ ਕਿੱਦਾਂ ਦੇਖ ਲੱਗੇ ਵੇ ਆ ਮੁੰਡੇ ਕੰਮ ਕਰਨ, ਮਿਹਨਤਾਂ ਦੇ ਮੁੱਲ ਪੈਂਦੇ ਆ ਜੀ ਇੱਥੇ, ਠੀਕ ਆ।
ਆ ਡੋਰੀ ਡੋਮਣੀ ਕਰਵਾਈ ਸਟਾਕ ਚ
ਤੇ ਲਾਇਸੈਂਸ ਵੀ ਕਰੇ ਹੁਣ ਇਹਨਾਂ ਨੇ ਆ ਕੇ, ਡਿਲੀਵਰੀਆਂ ਜੇ ਕਰਦੇ ਆ ਤਾਂ ਇਹਨੂੰ ਪੁੱਛਦੇ ਆ।
ਆ ਕਿੰਨੀਆਂ ਵੀ ਦੇਤਾ।
ਲੈ ਵੀ ਰਵੀ ਬਾਈ, ਇੱਥੇ ਲਾਇਸੈਂਸ ਕਰਨਾ ਸੌਖਾ ਔਖਾ?
ਗ੍ਰੀਨ ਕੈਪਾਂ ਦੋ
ਇੰਡੀਆ ਨਾਲ ਤਾਂ ਸੌਖਾ।
ਇੰਡੀਆ ਨਾਲੋਂ ਸੌਖਾ ਨਹੀਂ? ਕਈ ਕਹਿੰਦੇ ਹੁੰਦਾ ਨਹੀਂ ਯਾਰ, ਉਹ ਨਹੀਂ। ਜਿਹੜਾ ਤੁਸੀਂ ਵੀ ਤਾਂ ਹੁਣ ਗੱਡੀਆਂ ਚਲਾਉਂਦੇ ਆ, ਆਹ ਤੁਹਾਡੇ ਕੋਲ ਲਾਇਸੈਂਸ ਤੁਸੀਂ ਕਰੇ ਆ ਤਾਂ ਸੌਖਾ ਵੀ ਹੋ ਜਾਂਦਾ ਈਜ਼ੀਲੀ ਜੇ ਪੜਾ ਬੰਦਾ।
ਹਾਂਜੀ ਹਾਂਜੀ, ਪੜ੍ਹੇ ਲਿਖੇ ਬੰਦੇ ਲਈ ਤਾਂ ਬਹੁਤ ਈਜ਼ੀ ਹੈ ਜੀ।
ਅੱਛਾ,
ਇੰਗਲਿਸ਼ ਚ ਹੀ ਹੈ ਜੀ, ਨਾਲੇ ਉਹ ਸੌਖਾ ਆ ਨਾਲੇ ਇੰਡੀਆ ਨਾਲੋਂ
ਇੰਡੀਆ ਨਾਲੋਂ ਸੌਖਾ ਇਹ, ਯਾਨੀ ਹੋਊਗਾ ਹੀ ਕਹਿੰਦੇ ਵੀ ਲਾਇਸੈਂਸ ਨਹੀਂ ਹੁੰਦਾ।
ਨਾ, ਇੰਡੀਆ ਨਾਲੋਂ ਸੌਖਾ
ਸੌਖਾ।
ਪਹਿਲਾਂ ਆਪਸ ਚ ਸਲਾਹ ਕਰ ਲਓ।
ਨਾ, ਇੰਡੀਆ ਨਾਲੋਂ ਗਲਤ ਆ ਇੱਥੇ।
ਹਾਂ
ਇੰਡੀਆ ਤਾਂ ਕਿਸੇ ਨੂੰ ਟ੍ਰਾਇਲ ਦੇਣ ਦੀ ਲੋੜ ਨਹੀਂ, ਦੇ 500 ਲਾਇਸੈਂਸ ਬਣ ਗਿਆ
ਨਹੀਂ, ਉਹ ਅਲੱਗ ਗੱਲ ਆ,
ਹੈ।
ਉਹ ਤਾਂ
ਇੱਥੇ ਜਿਹੜੇ ਬੰਦੇ ਨੂੰ ਪੜ੍ਹਿਆ ਲਿਖਿਆ ਉਹਦੇ ਲਈ ਲਾਇਸੈਂਸ ਸੌਖਾ, ਜਿਹੜਾ ਅਨਪੜ੍ਹ ਉਹ ਵਿਚਾਰਾ ਸਾਰੀ ਉਮਰ ਗੱਡੀ ਨੂੰ ਨਹੀਂ ਹੱਥ ਲਾ ਸਕਦਾ, ਕਿਉਂਕਿ ਨਿਕਲਣੀ।
ਇੱਥੇ ਲਾ ਨਹੀਂ ਸਕਦਾ, ਯਾਨੀ ਕਿ ਮਿਹਨਤ ਕਰਨੀ ਪੈਂਦੀ ਹੈ।
ਹਾਂ, ਜਿੰਨੇ ਬੰਦੇ ਨੇ ਇੱਥੇ ਸਾਰੇ ਨੇ ਪੰਜ ਪੰਜ ਵਾਰੀ ਪੇਪਰ ਦੇ ਕੇ ਪਾਸ ਹੋਏ ਵੇ ਆ।
ਅੱਛਾ, ਯਾਨੀ ਕਿ ਸਾਰਿਆਂ ਕੋਲ ਲਾਇਸੈਂਸ ਆ ਤਾਂ ਹੀ ਉਰੇ ਕੰਮ ਕਰ ਰਹੇ ਆ।
ਬਈ ਤੁਸੀਂ ਕੋਈ ਐਕਸਪੀਰੀਅੰਸ ਦੱਸਣਾ ਚਾਹੁੰਦੇ ਆ ਆਪਣੇ ਨਾਲ ਦੀ ਨਾਲ ਕੰਮ 'ਚ? ਨਹੀਂ, ਇਹ ਬੰਦਾ
ਤੇ ਹਾਲ ਇੱਥੇ ਬਰੀਕ ਕੰਮ ਦੇ।
ਕੈਮਰਾ ਫਰੈਂਡਲੀ ਨਹੀਂ ਮੈਨੂੰ ਲੱਗਦਾ ਵਿਚਾਰਾ।
ਓਏ
ਤੂੰ ਬਾਈ ਅਜੇ ਕੁਮਾਰ ਦੱਸਣਾ ਚਾਹੁੰਦਾ ਕੁਛ?
ਇਹ ਯਾਰ ਨਾ ਬਾਈ, ਸਿਰਾ ਹੀ ਹੈ ਗੱਲ।
ਕਿੰਨਾ ਚਿਰ ਹੋ ਗਿਆ ਇਹਨੂੰ ਇੰਡੀਆ ਤੋਂ?
ਟੰਡੋਰੀਆਂ ਦੇ ਦੇ 2-4 ਕਿਲੋ।
ਮੈਨੂੰ 1.5 ਸਾਲ ਤੋਂ ਉੱਪਰ ਹੋ ਗਿਆ।
1.5 ਸਾਲ ਤੋਂ ਉੱਪਰ।
ਹਾਂਜੀ ਹਾਂਜੀ।
ਉਹ ਤਾਂ ਖੁਸ਼ ਆ ਇੱਥੇ ਵੀ,
ਹਾਂਜੀ ਹਾਂਜੀ, ਬਿਲਕੁਲ।
ਯਾਨੀ ਕੰਮਕਾਰ ਤੇ ਵੀ ਖੁਸ਼ ਆ। ਯਾਨੀ ਜੇ ਕੋਈ ਨਵਾਂ ਆਉਣਾ ਚਾਹੇ ਉਹਨੂੰ ਕਿਆ ਕਹਿਣਾ ਚਾਹੂੰਗਾ ਵੀ ਆਣਾ ਚਾਹੀਦਾ ਜਾਂ ਨਹੀਂ ਆਣਾ ਚਾਹੀਦਾ?
ਕੰਮ ਕਰ ਆਵੋ, ਪਲੈਨਿੰਗ ਕਰਕੇ ਆਵੋ, ਬਸ ਇੰਨੀ ਗੱਲ ਆ।
ਅਰਬੀ ਕਰਨੀ ਆ।
ਪਲੈਨਿੰਗ ਦਾ ਮਤਲਬ ਵੀ ਕਿਆ?
ਕੀ ਕਰਨਾ ਇੱਥੇ ਆ ਕੇ, ਕੰਮ ਕਰਦਾ।
ਆਲ ਰਾਈਟ, ਵੀ ਯਾਨੀ ਕੁਝ ਸਿੱਖ ਕੇ ਆਵੋ ਜਾਂ ਕੁਝ ਕਿਆ ਕਹਿਣਾ ਚਾਹੁੰਦਾ, ਇਹੀ ਕੁਝ ਕਹਿਣਾ ਹੈ ਨਾ?
ਕੋਈ ਇਨਵੈਸਟਮੈਂਟ, ਕੋਈ ਇਨਵੈਸਟਮੈਂਟ ਕਰੋ ਇੱਥੇ ਆ ਕੇ, ਸਿਕਿਉਰਿਟੀ ਲਾਇਸੈਂਸ ਬਣਾ ਲਓ, ਡਰਾਈਵਿੰਗ ਦਾ ਬਣਾ ਲਓ ਆਂਦੇ ਹੀ, ਤੇ ਬੜਾ ਸਕੋਪ ਹੋ ਜਾਂਦਾ।
ਚੀਕੂ 4
ਜਿੱਦਾਂ ਮੈਂ
ਓਕੇ ਓਕੇ,
ਕਿਲੋ ਗੁਆਵਾ
ਸਿਕਿਉਰਿਟੀ ਕਰਦਾ ਆ,
ਸਿਕਿਉਰਿਟੀ ਵੀ ਕਰਦੇ ਨਾਲ ਦੀ ਨਾਲ।
ਜਿਪਸਨ ਬ੍ਰਾਜ਼ੀਲ
ਪਰਮਾਨੈਂਟ ਉਹ ਕਰਦਾ, ਇੱਥੇ ਮੈਂ ਹੁਣੀ ਆਇਆ ਸੀ ਇਹ ਮਹੀਨੇ ਹੀ।
Okay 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 okay, ਯਾਨੀ
ਹਾਂਜੀ ਹਾਂਜੀ।
ਬ੍ਰਾਜ਼ੀਲ ਗੁਆਵਾ 4।
ਕਹਿਣ ਦਾ ਮਤਲਬ ਸਕਿੱਲ ਸਿੱਖ ਕੇ ਆਓ ਕੋਈ ਤਾਂ ਜ਼ਿਆਦਾ।
ਸਕਿੱਲ ਹੋਣੀ ਚਾਹੀਦੀ ਹੈ ਕੋਈ ਨਾ, ਜੇ ਨਹੀਂ ਹੈਗੀ ਇੱਥੇ ਆ ਕੇ ਇਨਵੈਸਟਮੈਂਟ ਕਰ ਲਓ।
Very good, very okay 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 okay.
ਕਰਕੇ ਗੱਲ ਕਰ।
ਵਾਲ ਕੱਟਣੇ ਸਿੱਖ ਕੇ ਆਓ, ਸਾਰਿਆਂ ਨੂੰ ਵੱਧ ਕਮਾਈ ਆ।
ਕਿਹੜੇ ਜੇ?
ਹਾਂ।
ਹੇਅਰ ਡਰੈਸਰ ਬਣ ਕੇ ਆਓ,
Very good.
ਐ ਨਹੀਂ।
ਹਾਂ ਜੀ, ਤੁਸੀਂ ਰਵੀ ਬਾਈ ਕਿਆ ਕਹਿਣਾ ਚਾਹੋਗੇ, ਕਿਆ ਕਰਕੇ ਆਉਣਾ ਚਾਹੀਦਾ?
ਕਿਉਂਕਿ ਸਭ ਨੇ ਵਾਲ ਕਟਾਉਣੇ ਆ।
ਇਹ ਸਕਿੱਲ ਸਿੱਖ ਕੇ ਆਓ, ਜਿਹੜੀ ਮਰਜ਼ੀ ਭਾਵੇਂ ਸਿੱਖ ਕੇ ਆਓ।
ਹਾਂ ਹਾਂ, ਸਕਿੱਲ ਸਿੱਖੇ ਦਾ ਫਾਇਦਾ ਯਾਨੀ ਕਿ।
ਹਾਂ ਤੇ ਹਾਂਜੀ ਹਾਂਜੀ,
Very good, very good, very
Totapuri 10 kilo ਇੱਕ ਉਹ ਪਿਆ।
ਪੜ੍ਹਾਈ ਵੀ ਨਾਲ ਨਾਲ ਜ਼ਰੂਰੀ ਆ, Skill ਦੇ ਨਾਲ ਨਾਲ ਪੜ੍ਹਾਈ ਵੀ ਜ਼ਰੂਰੀ ਆ।
okay okay okay, alright.
ਤਾਂ ਐਡੀ
ਅੱਛਾ, ਜਿੱਕਣਾ ਹੁਣ ਮੈਂ ਤੁਹਾਨੂੰ ਦੇਖ ਰਿਹਾ ਹਾਂ ਨਾ, ਤੁਸੀਂ ਸਾਰੇ ਲੱਗੇ ਹੋਏ ਆ, ਮੈਂ ਇੱਕ ਗੱਲ ਨੋਟ ਕਰੀ ਆ ਵੀ ਇੱਥੇ ਕੰਪਨੀ ਦਾ ਕੋਈ ਬੌਸ ਨਹੀਂ ਹੈਗਾ ਜੀ, ਤੁਸੀਂ ਆਪੇ ਲੱਗੇ ਹੋਏ ਆ। ਬੌਸ ਕੌਣ ਆ ਉਰੇ?
ਬਹੁਤ ਸਾਫ ਹੀ ਆ।
ਮੌਕੇ ਤੇ ਬਹੁਤ ਅਸੀਂ ਆ।
ਅੱਛਾ, ਮੌਕੇ ਤੇ ਬੌਸ ਤੁਸੀਂ ਆ, ਵੈਸੇ ਕੋਈ ਹੋਰ ਆ ਬੌਸ ਹੈ ਨਾ?
ਹਾਂਜੀ
ਵੀ ਉਹ ਆਂਦਾ ਹੀ ਨਹੀਂ ਬੌਸ ਕਿ ਲੇਟ ਆਉਂਦਾ? ਲੇਟ ਆਊਗਾ ਯਾਨੀ ਹੈ ਨਾ, ਲੇਟ ਆਉਂਦੇ ਆ ਯਾਨੀ ਜਦ ਤੱਕ ਤੁਸੀਂ
ਲੀਚੀ 5 ਐਪਲ ਬਣਾਉਣਾ ਇੱਕ ਰੋਮੇ ਦੋ। ਨਾ ਲੀਚੀ 5 ਐਪਲ ਬਣਾਉਣਾ ਇੱਕ।
ਹਾਂਜੀ, ਅਸੀਂ ਆਪਣਾ ਕੰਮ ਨਿਬੇੜ।
ਆਪਣਾ ਕੰਮ ਨਿਬੇੜ ਲੈਂਦੇ ਆ। ਸੋ ਇਹਨਾਂ ਦੇ ਬੌਸ ਆ, ਉਹ ਕਹਿੰਦੇ ਉਹ ਬੌਸ ਲੇਟ ਆਉਂਦਾ ਤੇ ਜਦ ਤੱਕ ਕਹਿੰਦੇ ਅਸੀਂ ਆਪਣਾ ਕੰਮ ਨਿਬੇੜ ਲੈਂਦੇ ਆ। ਸੋ ਤੁਹਾਡਾ ਜਿਹੜਾ ਬੌਸ ਆ ਉਹ ਇੰਡੀਅਨ ਆ ਕੋਈ ਹੋਰ ਆ ਕੋਈ?
ਇੰਡੀਆ ਨਹੀਂ ਆ।
ਇੰਡੀਅਨ ਆ ਯਾਨੀ ਹੈ
ਹਾਂਜੀ ਹਾਂਜੀ।
ਇੱਕ ਮੁੰਬਈ ਤੋਂ ਆ।
ਪੰਜਾਬੀ, ਮੁੰਬਈ ਤੋਂ ਆ।
ਹਾਂਜੀ
ਜਿਹੜੀ ਆ ਜਿਹੜਾ ਨਾਮ ਲਿਖਿਆ ਵਾ ਖੁਸ਼ੀ,
ਟਿੰਡਾ ਵੀ ਲੈ ਗਏ ਇੱਥੇ ਪਿਆ ਤੇ ਖੜਾ
ਹਾਂਜੀ
ਇਹੀ ਆ ਨਾ?
ਏ।
ਹਾਂਜੀ, ਖੁਸ਼ੀ ਇਹਨਾਂ ਦਾ
ਇਹੀ ਇਹੀ ਇਹੀ
ਇੱਕ
ਕੰਮ ਆ।
ਖੁਸ਼ੀ। ਹਾਂ, ਉਹ ਹੈ ਨਹੀਂ, ਨਹੀਂ ਤਾਂ ਉਹਦੇ ਨਾਲ ਵੀ ਆਪਾਂ ਗੱਲਬਾਤ ਕਰ ਸਕਦੇ ਹਾਂ ਨਾ।
ਉਹਨੀ ਅੱਜ ਲੇਟ ਆਉਣਾ, ਸੈਟਰਡੇ ਕਰਕੇ ਆ ਨਾ, ਸੈਟਰਡੇ ਨੂੰ ਲੇਟ ਹੀ ਆਉਂਦੇ ਆ।
ਓਕੇ,
ਸਾਗ ਨਹੀਂ ਇੱਕ
ਸੈਟਰਡੇ ਨੂੰ ਲੇਟ ਆਉਂਦੇ।
ਉਦਾਂ ਅਰਲੀ ਆ ਜਾਂਦੇ ਆ ਉਹਨਾਂ ਦੇ, ਪਰ ਮੈਨੇਜਰ ਸਾਹਿਬ ਵੀ ਅਰਲੀ ਆ ਜਾਂਦੇ ਆ, ਪਰ ਅੱਜ ਸੈਟਰਡੇ ਕਰਕੇ ਥੋੜੇ ਲੇਟ ਆਉਣਗੇ।
ਹਾਂ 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 ਹਾਂ, ਓਕੇ।
ਮਿੰਟ।
ਸੋ ਜਿਹੜਾ ਇਹਨਾਂ ਦਾ ਬੌਸ ਆ ਇੱਥੇ ਦਾ, ਕਿਆ ਇਹਦਾ ਨਾਮ, ਖੁਸ਼ੀ, ਉਹ ਕਹਿੰਦੇ ਹੈਗੇ ਆ ਜੀ ਬੰਬੇ ਤੋਂ, ਤੇ ਉਹ ਥੋੜਾ ਲੇਟ ਆਉਂਦੇ ਆ, ਬਾਅਦ ਵਿੱਚ ਆਉਂਦੇ ਆ, ਜਦ ਤੱਕ ਆਪਣੇ ਮੁੰਡੇ ਇੱਥੇ ਕੰਮ ਫਿਨਿਸ਼ ਕਰ
ਵਿਜੇ ਨੂੰ ਕਹਿਣਾ ਵਿਜੇ ਮੇਰਾ ਪੋਡਕਾਸਟ ਕਰੀ।
ਲਾਡੀ ਬਾਈ ਕਹਿ ਰਹੇ, ਸੌਰੀ ਬਾਈ,
ਲੈਂਦੇ।
ਵਿਜੇ ਬਾਈ ਮੇਰਾ ਪੋਡਕਾਸਟ ਕਰੀ ਇੱਕ ਵਾਰੀ ਚੰਗਾ ਪ੍ਰੋਪਰ, ਜਿਵੇਂ ਉਹ ਕਰ ਦਿੰਦੇ, ਫਿਰ ਮੈਨੂੰ ਬਾਹਰ
ਸੌਰੀ ਬਾਈ ਨੇ ਪੋਡਕਾਸਟ ਦੇਣਾ ਆ।
ਮੈਂ ਕਿਹਾ ਜ਼ਰੂਰ ਪੋਡਕਾਸਟ।
ਮੈਂ ਆਪਦਾ ਸਾਰੇ ਸਟੂਡੈਂਟ, ਇੰਟਰਨੈਸ਼ਨਲ ਸਟੂਡੈਂਟ ਦੀ ਸਟਰਗਲ ਸਟੋਰੀ ਸਾਰੀ ਦੱਸੂਗਾ।
ਪੰਜਾਬ ਮੁੜਾਂਗੇ।
ਪੰਜਾਬ ਮੁੜਾਂਗੇ ਵੀ ਪੰਜਾਬ 'ਚ ਵੀ ਮੇਰੇ ਹਿਸਾਬ ਨਾਲ ਹਰੇਕ ਇੱਕ ਬੰਦੇ ਨੂੰ ਬਾਹਰ ਆਉਣਾ ਚਾਹੀਦਾ, ਬੰਦਾ ਗਰੀਬੀ ਚੱਕ ਦਿੰਦਾ। ਅੱਜ ਨਹੀਂ ਤਾਂ ਕੱਲ ਨੂੰ ਬੰਦਾ ਸੈੱਟ ਹੋ ਹੀ ਜਾਂਦਾ ਕਿਤੇ ਨਾ ਕਿਤੇ।
ਯਾਨੀ ਆਣਾ ਚਾਹੀਦਾ ਤੇਰਾ ਕਹਿਣਾ
ਉਹ ਇੱਕ ਜਣੇ ਨੂੰ ਤਾਂ ਆਉਣਾ ਹੀ ਚਾਹੀਦਾ ਘਰ ਦੇ ਵਿੱਚ ਇੱਕ ਬੰਦੇ ਨੂੰ।
ਘਰ ਦੇ ਵਿੱਚ ਇੱਕ ਜਣ।
ਪਰ ਜਿਹਦੇ ਕੋਲ 10-15 ਕਿੱਲੇ ਜ਼ਮੀਨ ਦੇ ਉਹ ਨਾ ਆਵੇ, ਜਿਹੜਾ ਮੇਰੇ ਵਰਗਾ ਮਾਤਰ ਭਾਈ ਹੈ 3-4 ਕਿੱਲੇ ਜ਼ਮੀਨ ਵਾਲਾ, ਉਹ ਚੁੱਪ ਕਰਕੇ ਇੱਕ ਕਿੱਲੇ ਨੂੰ ਟਿੰਡੋ ਲਾ ਕੇ ਉਰੇ ਆ ਜੇ।
ਬਿਲਕੁਲ। ਹਾਂ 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 ਹਾਂ, ਠੀਕ ਹੈ।
ਅੱਜ ਨਹੀਂ ਤਾਂ ਕੱਲ ਨੂੰ ਸੈੱਟ ਹੋ ਹੀ ਜਾਂਦਾ ਬੰਦਾ।
ਓਕੇ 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 ਓਕੇ
ਇੱਥੇ ਪਤਾ ਤਾਂ ਹੈਗਾ, ਜੇ ਤੁਸੀਂ 18-20 ਲੱਖ ਲਾ ਕੇ ਆਉਂਗੇ, ਉਹ ਕਦੇ ਨਾ ਕਦੇ ਕਵਰ ਹੋਣਾ ਹੀ ਹੋਣਾ ਆ।
ਓਕੇ, ਜੇ ਮਿਹਨਤ ਕਰੋਗੇ ਹਨਾ।
ਹਾਂ, ਮਿਹਨਤ ਤਾਂ ਹੁਣ ਇੰਡੀਆ ਵੀ ਕਰਨੀ ਪੈਂਦੀ ਆ।
ਮਿਹਨਤ ਮੰਗਦੀ ਹੈ ਕੰਟਰੀ, ਮਿਹਨਤ ਮੰਗਦੀ।
ਹਾਂ,
ਮਿਹਨਤ ਮੰਗਦੀ ਆ ਜੀ, ਇਹ ਮੁੰਡੇ ਕਹਿ ਰਹੇ ਆ,
ਐਪਲ ਬਨਾਨਾ ਇੱਕ, ਲੀਚੀ ਪੰਜ।
ਮੁੰਡੇ ਕਹਿੰਦੇ ਵੀ ਮਿਹਨਤ ਮੰਗਦੀ ਆ, ਜੇ ਤੁਸੀਂ ਮਿਹਨਤ ਕਰੋਗੇ ਤਾਂ ਕਹਿੰਦੇ ਇੱਥੇ ਕਾਮਯਾਬ ਹੋ ਸਕਦੇ ਆ, ਨਹੀਂ ਤਾਂ ਫਿਰ ਉਹੀ ਆ ਵੀ ਮੈਨੂੰ ਕੰਮ ਨਹੀਂ ਮਿਲਦਾ। ਉਹ ਯਾਰ ਇੱਥੇ ਹੋਰ ਮੈਂ ਦੇਖਿਆ ਇੱਥੇ ਆਪਣੇ ਬੀਬੀਆਂ ਵੀ ਬਹੁਤ ਨੇ, ਕੁੜੀਆਂ ਮਤਲਬ ਕਿ ਉਹ ਵੀ ਪੜ੍ਹ ਗਏ ਨੇ, ਉਹਨਾਂ ਨੂੰ ਆਉਣਾ ਚਾਹੀਦਾ ਜਾਂ ਨਹੀਂ ਆਉਣਾ ਚਾਹੀਦਾ?
ਹਾਂਜੀ,
ਆ ਜਾ ਆ ਜਾ,
ਕੰਮ ਮਿਲ ਜਾਂਦੇ ਉਹਨਾਂ ਨੂੰ ਵੀ ਮਿਲ ਜਾਂਦੇ।
ਮਿਲ ਜਾਂਦੇ ਆ।
Good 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 good.
ਆਪਣੀ ਹਿੰਮਤ ਹੋਣੀ, ਹਿੰਮਤ ਹੁੰਦੀ ਆ।
ਆਪਣੀ ਹਿੰਮਤ ਹੁੰਦੀ ਆ ਵੀ ਕੁੜੀਆਂ ਵੀ ਆ ਸਕਦੀਆਂ।
ਬਿਲਕੁਲ ਬਿਲਕੁਲ, ਜੇ ਹਿੰਮਤ ਕਰੋਗੇ ਸਾਰਾ ਕੁਝ ਹੋ ਜਾਂਦਾ।
ਜਗਾਂਡਾ ਰੋ ਮੈਂਗੋ ਦੋ ਗੇਜੀ ਫੜਾਈ ਓਏ।
ਓਕੇ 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 ਓਕੇ, ਠੀਕ ਠੀਕ।
ਉਹ ਦੇ ਮੈਂ ਗੇਜੀ।
ਲੈ ਵੀ ਨਾਲ ਦੀ ਨਾਲ ਮਸਤੀ ਵੀ ਚੱਲਦੀ ਰਹਿੰਦੀ ਆ, ਇਹੋ ਜੀ ਗੱਲ ਨਹੀਂ, ਕੰਮ ਦੇ ਨਾਲ ਨਾਲ ਕਹਿੰਦੇ ਮਸਤੀ ਵੀ ਚੱਲਦੀ ਆ।
ਜਗਾਂਡਾ ਜਿੰਜਰ ਨਹੀਂ, ਰੋ ਮੈਂਗੋ ਦੋ ਆ।
ਜਗਾਂਡਾ ਕਿਹਾ ਜੀ?
ਜਗਾਂਡਾ ਰੋ ਮੈਂਗੋ, ਇਹ ਸਿਵਾ ਜਗਾਂਡਾ ਦੇ ਲੈਂਦਾ।
ਜਗਾਂਡਾ ਰੋ ਮੈਂਗੋ ਕਿਹੜਾ ਆ ਗਿਆ?
ਜਗਾਂਡਾ ਤੋਂ।
ਵਾਹ ਜੀ ਵਾਹ। ਇੱਧਰ ਵੀਰ ਲੱਗਿਆ ਵਾ ਆਪਣਾ ਡਿਲੀਵਰੀ ਇਹਨਾਂ ਨੇ ਵੀ ਲੈ ਕੇ ਜਾਣੀ ਆ। ਇੱਧਰ ਵੀ ਮਾਲ ਪਿਆ, ਐਸੀ ਗੱਲ ਨਹੀਂ ਨਾ। ਤੇ ਦੇਖੋ ਜਿਹੜਾ ਇਕੱਠਾ ਲੈ ਕੇ ਰੱਖ ਲੈਂਦੇ ਆ ਉਹ ਇੱਧਰ ਰੱਖ ਲੈਂਦੇ ਆ। ਗਾਰਲਿਕ ਪਿਆ, ਜਿੰਜਰ ਪਿਆ, ਹਾਂਜੀ ਅੰਦਰ ਪਿਆ। ਇੱਧਰ ਭਾਈ ਸਾਹਿਬ ਬੈਠੇ ਆ ਇੱਕ ਦਲੀਪ ਬਾਈ। ਇਹ ਫਰੋਜ਼ਨ ਦਾ ਕੰਮ ਹੈ ਇੱਧਰ, ਇਹ ਦੇਖੋ ਫਰੋਜ਼ਨ ਮਾਲ। ਸੋ ਇੱਧਰ ਭਾਈ ਸਾਹਿਬ ਦਲੀਪ ਸਾਹਿਬ, ਇਹਨਾਂ ਦਾ ਫਰੋਜ਼ਨ ਦਾ ਕੰਮ ਹੈ ਇੱਥੇ। ਫਰੋਜ਼ਨ ਮਾਲ ਅੰਦਰ, ਫਰੋਜ਼ਨ ਫੂਡ ਤੁਹਾਨੂੰ ਦਿਖਾਵਾਂ ਅੰਦਰ। ਇਹ ਦੇਖੋ, ਇਹ ਪੂਰਾ ਫ੍ਰਿਜ ਆ, ਬੜਾ ਫ੍ਰਿਜ ਆ ਇਹ ਪੂਰਾ ਜਿੱਥੇ ਮੈਂ ਕਰਿਆ ਵਾ, ਇਹ ਸਭ ਫਰੋਜ਼ਨ ਮਾਲ ਪਿਆ ਇੱਥੇ ਇਹਨਾਂ ਦੇ। तो क्या मिलता भैया सर?
सब वेजिटेबल मिलता है, सब वेजिटेबल मिलता है, करेला, भिंडी, दूधी, आप जो भी, सभी फ्रोजन, लेकिन वेजिटेबल सभी फ्रोजन वेजिटेबल।
यानी ये फ्रोजन माल है ना सब? सभी हाँ, फ्रोजन वेजिटेबल्स।
फिर पोटैटो चिप्स है, मोगो चिप्स है, मोगो ब्लॉक है, पराठे हैं सभी।
अच्छा, पराठे भी है, फ्रोजन पराठे, ये वो सब कुछ है। तो भाई साहब आप है कहाँ से? इंडिया?
हम इंडिया से है, गुजरात, पोरबंदर।
इंडिया से कहाँ से? अरे गुजराती भाई, क्या नाम है?
दिलीप भाई।
दिलीप भाई। सो दिलीप भाई इधर काम करते हैं। ये देखो फ्रोजन माल है सब। सो बोलते हैं पराठा भी है, सब इंडियन वेजिटेबल्स, ये फ्रोजन माल है सब। ये देखो इधर भी फ्रिज अंदर ठंडी बहुत है। ये लोग तो देखो कैसे कपड़ा डाल कर आते हैं, लेकिन मैं ऐसे ही आया हूँ।
इधर -18 टेम्परेचर होता है, -18।
कितना भैया? -18 टेम्परेचर। उधर कैश भाई है, ये अपने पंजाबी भाई है। हाँ जी भाई साहब, क्या नाम है अपना?
ਹਾਂਜੀ, ਹਾਂ, ਕਸ਼ਮੀਰਾ ਸਿੰਘ ਆ।
नाम? ਕਸ਼ਮੀਰਾ ਸਿੰਘ। ਕੈਸ਼ ਵਲਦਨ, ਕੈਸ਼ ਵਲਦੇ।
ਹਾਂਜੀ, ਕੈਸ਼ ਹਾਂਜੀ।
ਇਹ ਵੀ ਇੱਥੇ ਕੰਮ ਕਰਦੇ ਆ। ਇੱਥੇ ਸਭ ਪੰਜਾਬ ਕਿਆ ਸਬਜ਼ੀਆਂ ਹੈ?
ਸਬਜ਼ੀਆਂ ਸਾਰਾ ਵੈਜੀਟੇਬਲ ਆ,
ਮੋਗੋ ਚਿਪਸ ਆ ਤੇ ਫੈਮਿਲੀ ਪੈਕ ਪਰਾਠੇ ਆ, ਸਾਰਾ ਫਰੋਜ਼ਨ ਹੀ ਆ।
ਓ ਰਾਈਟ।
-21, 20 ਹੁੰਦਾ।
ਇੱਥੇ ਅੰਦਰ ਟੈਂਪਰੇਚਰ?
ਹਾਂਜੀ, ਟੈਂਪਰੇਚਰ।
ਓਕੇ, ਤਾਂ ਹੀ ਤੁਸੀਂ ਬੜੇ ਬੜੇ ਕੱਪੜੇ ਹਾਂ, ਅੰਦਰ।
ਬੜੇ ਬੜੇ ਕੱਪੜੇ ਪਾਏ ਆ। ਲਈਏ ਤਾਂ ਹੀ।
ਲੇਕਿਨ ਅੰਦਰ ਤੁਸੀਂ
ਅਸੀਂ ਦੋਨੇ ਹੀ ਕੰਮ ਕਰਦੇ ਅੰਦਰ।
ਅੱਛਾ, ਤੁਸੀਂ ਦੋਨੋਂ ਇੱਥੇ ਕੰਮ ਕਰਦੇ ਅੰਦਰ। ਤੁਸੀਂ ਅੰਦਰ ਆਰਡਰ ਤਿਆਰ ਕਰਨ ਹੀ ਆਉਂਦੇ ਹੋਣੇ, ਬਾਕੀ ਦਾ ਫਿਰ ਬਾਹਰ ਦਾ ਹੀ ਕੰਮ, ਬਾਹਰ ਕੰਮ।
ਬਾਹਰ ਕਰਦੇ ਆ, ਅੰਦਰ ਆਰਡਰ ਤਿਆਰ ਕਰਕੇ ਫਿਰ ਬਾਹਰ ਡਿਲੀਵਰੀਆਂ ਕਰਨੀਆਂ।
ਓਕੇ ਓਕੇ ਓਕੇ, ਵਧੀਆ। ਇੱਥੇ ਖੁਸ਼ ਆ ਤੁਸੀਂ?
ਵਧੀਆ ਵਧੀਆ, ਖੁਸ਼ ਆ ਬਸ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਯੂਕੇ 'ਚ?
ਮੈਨੂੰ ਹੋ ਗਏ ਆ ਯੂਕੇ ਚ 25 ਸਾਲ ਹੋ ਗਏ ਆ।
अच्छा, 25 साल। आपको भैया?
45।
45 ईयर, भाई गॉड, आपने तो पूरी जिंदगी यहाँ निकाल दी। सो पहले से यही काम करते हो?
ਮੈਨੂੰ ਤਾਂ ਹੋ ਗਏ 15 ਸਾਲ ਆ ਕੰਪਨੀ ਨਾਲ ਕੰਮ ਕਰਦੇ।
सो बाहर चले, मैंने को ठंडी लग रही है भाई, आ जाओ। ਸੋ ਅੰਦਰ ਠੰਡ ਸੀਗੀ ਬਹੁਤ, ਮੇਰੀ ਤਾਂ ਆਵਾਜ਼ ਹੋਣ ਲੱਗ ਗਈ ਹੈ, ਪਤਾ ਨਹੀਂ ਅੰਦਰ ਕਿੱਦਾਂ ਕੰਮ ਕਰਦੇ ਆ। -18 ਡਿਗਰੀ ਟੈਂਪਰੇਚਰ ਆ ਜੀ ਅੰਦਰ। ਇਹ ਭਾਈ ਸਾਹਿਬ 20-25 ਸਾਲ ਹੋ ਗਏ ਇਹਨਾਂ ਨੂੰ, ਇਹਨਾਂ ਨੂੰ 45 ਸਾਲ ਹੋ ਗਏ ਇੱਥੇ ਕੰਮ ਕਰਦਿਆਂ ਨੂੰ। ਵਾਹ ਬਈ ਵਾਹ, ਯੂਕੇ ਦੇ ਵਿੱਚ ਹੈ ਨਾ ਇਹ ਪੂਰਾ ਇੰਡੀਆ ਯੂਕੇ ਤਾਂ ਮਤਲਬ ਲੈਸਟਰ ਹੈ ਨਾ, ਜਾਂ ਪੰਜਾਬੀ ਔਰ ਗੁਜਰਾਤੀ ਦੋ ਕਮਿਊਨਿਟੀ ਜ਼ਿਆਦਾ ਇੱਥੇ।
हाँ, लेस्टर। हाँ।
Very good, very good, very good. So एक और मैं ਗੱਲ पूछनी चाहूँगा आपको भी, जो लोग नए आते हैं यहाँ पे, है ना, कोई स्टूडेंट आ रहे हैं आजकल ज़्यादा, क्या उनको यहाँ आना चाहिए? अगर आना चाहिए तो किस तरह आना चाहिए, मतलब क्या सोच के आना चाहिए?
जो सच में पढ़ने के लिए आते हैं उसके लिए तो ठीक है, लेकिन जो लोग पैसा भरकर इधर आते हैं कमाने की दृष्टि है, अभी वो सिचुएशन यहाँ नहीं है।
जी। हाँ हाँ
यहाँ आके बहुत दुखी होते हैं वो लोग जो 25-30 लाख रुपए भर के आते हैं, फिर इसको यहाँ ना तो काम मिलता है, उसको बहुत ही प्रॉब्लम होता है।
हाँ जी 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 ਪ੍ਰੋਬਲਮ होती है ਕਿ ਕੈਸ਼ ਵਿੱਚ ਪ੍ਰੋਬਲਮ होती है ਨਵੇਂ ਬੰਦੇ ਨੂੰ ਪ੍ਰੋਬਲਮ ਹੁੰਦੀ ਹੈ ਨਾ।
ਪ੍ਰੋਬਲਮ ਹੁੰਦੀ ਹੈ, ਹਾਂਜੀ। ਨਵੇਂ ਬੰਦੇ ਨੂੰ ਬਹੁਤ ਪ੍ਰੋਬਲਮ ਹੁੰਦੀ ਆ।
वो शायद उधर बताते नहीं होंगे, क्योंकि एक दफा इधर आगे आ गए तो फंस गए, क्योंकि इतना पैसा बोरो किया है तो वो कमाना पड़ता है।
हाँ ਬਿਲਕੁਲ ਬਿਲਕੁਲ।
तो उधर बहुत बताते नहीं है कि हालत कैसी है, लेकिन सच में वो लोग बहुत परेशान है।
Very good. ਸੋ
ਚਲੋ ਤੋਤਾਪੁਰੀ ਮੈਂਗੋ ਲੈ ਲਓ ਤਿੰਨ, ਤੋਤਾਪੁਰੀ ਮੈਂਗੋ। ਦਮਚਿਕ ਲੈ ਲਓ 10 ਕਿਲੋ ਤਿੰਨ ਹੈਗੀਆਂ। ਦਮਚਿਕ 10 ਕਿਲੋ ਤਿੰਨ ਆਈਆਂ ਆਹ ਇੱਥੇ ਪਈਆਂ ਨੇ।
ਦੁਬਾਰਾ ਤਿੰਨ ਕਰ ਦੇ।
10 ਕਿਲੋ ਤਿੰਨ ਹੋ ਗਈਆਂ। ਤੋਤਾਪੁਰੀ ਮੈਂਗੋ ਹੋ ਗਿਆ।
ਤੋਤਾ ਕਿੰਨਾ?
ਤੋਤਾਪੁਰੀ ਤਿੰਨ।
ਨਹੀਂ, 10 ਕਿਲੋ ਮਾਰ ਯਾਰ।
ਮਟੋਤੀ ਹੋ ਗਈ। ਆਜਾ ਇੰਡੀਅਨ ਗੁਆਵਾ ਲੈ ਲਾ ਓਏ, ਦੋ ਚੀਕੂ ਲੈ ਲਾ।
ਜੌਨਸਨ ਦੇ ਕਿੰਨੇ ਕੁ?
ਚੀਕੂ ਕਿੰਨੇ?
ਪੰਜਾਬ ਜੌਨਸਨ, ਜੌਨਸਨ ਦਾ ਇਹਦਾ।
ਚੀਕੂ ਕਿੰਨਾ ਹੈ? ਚੀਕੂ ਦੋ।
ਤਾਂ 8 ਕਿਲੋ ਕਰ ਦੇ।
ਐ ਆਰਡਰ ਤਿਆਰ ਹੁੰਦੇ ਆ ਜੀ ਇਹਨਾਂ ਦੇ, ਦੇਖੋ ਦੇਖੋ ਪੈਲਟ ਬਣ ਰਿਹਾ।
ਜੈਕ ਫਰੂਟ ਹੈ ਨਹੀਂ।
ਜੈਕਫਰੂਟ ਹੈ ਨਹੀਂ।
ਚੀਕੂ ਦੋ ਹੋ ਗਏ 4 ਕਿਲੋ ਕੀ ਥਰਮਾਕੋਲ?
4 ਕਿਲੋ ਪਾਉਣੇ ਆ।
ਥਰਮਾਕੋਲ ਬਾਦੇ ਥਰਮਾਕੋਲ ਦੋ ਦੇ ਜਾਣ ਦੇ ਨਾ।
ਥਰਮਾਕੋਲ ਇੱਕ ਦੇ ਦੇ ਫਿਰ।
ਇਹਦਾ ਹੋਣਾ ਆ ਜੌਨਸਨ ਦਾ, ਜੌਨਸਨ ਦਾ।
ਇੰਡੀਆ ਗੋਵਾ। ਜੌਨਸਨ ਨੂੰ ਕੱਲ ਤਾਂ ਦੇ ਕੇ ਹਟੇ ਯਾਰ।
ਕੀ ਚਾਹੀਦਾ ਹੋਰ?
ਇੰਡੀਆ ਗੋਆ ਰਾਜਾਪੁਰੀ ਹੈ ਨਹੀਂ ਨਾ, ਗਲਕਾ ਵੀ ਹੈ ਨਹੀਂ ਨਾ, ਖਲਕਾ ਫਿਨਿਸ਼ ਹੋ ਗਿਆ।
ਕਿੰਨਾ? ਨਹੀਂ ਰਾਜਾ, ਕਿੰਨਾ ਕੁ ਬਾਬਾ? ਹਾਂ,
ਟੰਡੋਰੀ 4 ਕਿਲੋ 2 ਦੇ ਦੇ ਓਏ, 3
ਹੋਰ ਅੱਗੇ ਇੱਕ ਲੈ ਕੇ ਤੈਨੂੰ
ਟੰਡੋਰੀ 4 ਕਿਲੋ 3। ਡਰਮ ਸਟਿੱਕ ਦੇ ਦੇ 3 10 ਕਿਲੋ ਵਾਲੀਆਂ।
4 ਕਿਲੋ ਹੀ ਦਿਖਦੇ ਮੈਨੂੰ ਤਾਂ।
ਤੇ ਫਿਰ 5 ਪਾ ਦੇ ਡਰਮ ਸਟਿੱਕ।
ਦੇਖੋ ਕਿੰਨੀ ਤੇਜ਼ੀ ਤੇਜ਼ੀ ਨਾਲ ਕੰਮ ਹੋ ਰਿਹਾ ਹੈ, ਦਮਾ ਦਮ ਪੈਲਟ ਤਿਆਰ ਹੋ ਰਿਹਾ।
ਉਹ ਦੇ ਸਾਲੇ ਹਵਾ ਜੀ ਮਾਰੀ ਆ। ਇੱਕ ਪਈ ਦਾ 10 ਕਿਲੋ।
ਇੱਕ ਪਾ ਕੇ ਦੱਸਿਓ ਬਾਕੀ
ਚਲੋ ਇੱਕ ਇੱਕ ਵੀ ਹੋਰ ਨੂੰ ਦੇ ਦਾਂਗੇ, 6 ਜਾਣ ਦੇ। 4 ਕਿਲੋ ਵਾਲੀ 6,
ਦੋਦੀਆਂ ਸ਼ਿਵਾ ਦੀਆਂ ਜੀ।
4 ਕਿਲੋ 6 ਹੋ ਗਏ ਨਾ। ਸ਼ੈਲਟਨ ਦੀਆਂ ਇੰਡੀਆ ਵਾਲੇ 2।
ਇੰਡੀਆ ਦੇ ਕਿ ਮਾ ਦੂਜੇ ਕੋਣੇ ਆ?
ਹਾਂ, ਸ਼ੈਲਟਨ ਇੰਡੀਆ 2।
ਉਹ ਬੈਗ ਲੈ ਆਉਣ ਪਿਆ ਇਹਦੇ ਕੋਲ।
ਮਾਲ ਸਾਰਾ ਇਹਨਾਂ ਕੋਲ ਆ ਪਿਆ, ਇੱਕ ਬੰਦਾ ਬੋਲੀ ਜਾਂਦਾ, ਆਰਡਰ ਤਿਆਰ ਹੋਈ ਜਾ ਰਹੇ ਆ। ਦੇਖੋ
ਇੱਕ 10 ਕਿਲੋ ਪਤਾ।
ਆ ਫੜੀ ਭਾਜੀ।
ਸ਼ੈਲਟਨ ਦੀਆਂ 2
ਰਾਜਾ ਪੂਰੀ ਤਾਂ ਆਏ ਨੇ ਨਾ।
ਨਾ, ਰਾਏ ਬਤਾਈ ਨਹੀਂ,
ਹੋਰ ਕੀ ਆ? ਗੁਆਵਾ ਪਾਤਾ, ਗੁਆਵਾ ਆ ਗਿਆ ਇੱਕ। ਦੁੱਧ ਕਿੰਨੀ ਦੇ ਦੀ
ਦੂਧੀ ਹੈ ਨਹੀਂ ਇਹਦੀ।
ਆ? ਇੱਕ ਕਿਹਦੀ ਰਖਾਈ ਦਿੱਤੀ ਤੂੰ?
ਸਾਗ ਦੇ ਦੇ ਓਏ ਇੱਕ ਇਹਨੂੰ।
ਸ਼ਾਇਦ ਇੱਕੋ ਹੀ ਆ ਬੈਗ।
ਵੈਰੀ ਗੁੱਡ।
ਬਸ ਠੀਕ ਆ।
ਸਾਗ ਦੇਖੋ, ਸਾਗ ਵੀ ਹੈ ਇੰਡੀਆ ਦਾ ਬਈ ਇਹਨਾਂ ਕੋਲ।
ਸਾਗ ਹੋ ਗਿਆ। ਇੰਡੀਆ ਗੋਆ ਇੱਕ
ਉਹ ਦੇ
ਹੋ ਗਿਆ।
ਹੋ ਗਿਆ।
ਬਾ ਬਣ ਗਿਆ। ਲੱਦ ਜੱਗੇ ਨੂੰ ਨਿਕਲ ਤੂੰ। ਜੌਨਸਨ ਜਾਸ ਓਏ।
Very good. ਅੱਛਾ, ਇੱਕ ਆਰਡਰ ਤਿਆਰ ਹੋ ਗਿਆ ਹੈ, ਵੈਰੀ ਗੁੱਡ।
ਜਾਸ ਦੀ ਸਟ੍ਰਾਬੇਰੀ ਹੈ ਨਹੀਂ ਨਾ, ਜਾਮਨ ਹੈ ਨਹੀਂ ਨਾ।
ਆ ਵੀ ਪਾ ਲਾਡੀ ਆ ਦੋ ਪਾਣ ਦਾ ਸ਼ਿਵਾ ਜੀ ਇੰਡੀਅਨ ਜਿੰਜਰ।
ਹੈ ਹੈ
ਉਹਨੇ ਇੱਕ ਹੋ ਗਿਆ ਦਾ।
ਕੀ
ਇੰਡੀਅਨ ਜਿੰਜਰ ਸ਼ਿਵਾ ਦਾ
ਇੰਡੀਆ ਦੋਨੇ ਇੱਕ ਹੀ ਮੰਗੇ। ਜੈਲੀ ਲੜ ਇੱਕ 10 ਗੁਆਵਾ ਜਿਪਸਨ ਵੀ ਹੈ ਨਾ।
ਇੱਧਰ ਦੇਖੋ, ਇਹਨਾਂ ਦੇ ਵੈਨ ਤਿਆਰ ਕਰਕੇ ਭਰ ਲਈ, ਮੁੰਡੇ ਹੁਣ ਰੈਡੀ ਤਿਆਰ ਆ।
ਤੋਤਾਪੁਰੀ
ਜਦ ਵੈਨ ਫੁੱਲ ਹੋ ਜਾਣੀ ਆ ਬਾ ਇਹਨਾਂ ਨੇ ਡਿਲੀਵਰੀ ਦੇਣ ਚੱਲ ਜਾਣਾ
ਓਏ ਓਕਰਾ ਜੈਲੀ ਲੜ ਤੇ 10 ਦੇ
ਹੈ ਨਾ। ਕੰਮ ਐਦਾਂ ਕੰਮ ਹੁੰਦੇ ਆ ਜੀ ਯੂਕੇ ਦੇ ਵਿੱਚ, ਦੇਖ ਲਓ।
10 ਉੱਪਰ ਜੰਬੂ ਤੇ ਓਕਰਾ ਤੇ ਜੈਲੀ ਲੜ ਚੱਲ ਰੱਖ ਦੇ ਓਏ, ਮੂਹਰਲੀ ਸੀਟ ਦੀ ਜਾਣ ਦੇ।
ਜਾ ਜੈਲੀ ਨਾਲ ਜਾ ਇੱਕ, ਜੈਲੀ ਨਾਲ ਜਾ ਕੇ ਆ ਹੋ ਗਿਆ। ਉਹ ਕਰਾ ਕਿਹੜਾ ਦੇਣਾ ਉਹਨੂੰ? ਰਵੀ 10 ਸੁਪਰ ਜੰਬੋ।
10 ਉੱਪਰ ਜੰਬੂ ਲਿਆਈ ਉਧਰੋਂ।
ਕੱਢਣਾ
ਉਹ ਯਾਰ ਔਰੇਂਜ ਫਲਾਵਰ ਨਹੀਂ ਕੱਢਣੇ
ਕਿਹਨੂੰ ਦੇਣੇ ਆ?
ਹੈ।
ਕਿਹਨੂੰ ਦੇਣੇ ਕਿਹਨੇ ਆ?
ਜੌਨਸਨ ਦਾ ਆਰਡਰ ਹੈਗਾ ਸੀ ਯਾਰ ਮੈਨੂੰ ਲੱਗਦਾ
ਇਹ ਦੇਣੇ ਕਿਹਨੂੰ ਉਹਨੂੰ?
ਹੈ, ਪਤਾ ਨਹੀਂ ਯਾਰ ਕੀ ਪਤਾ ਲੱਗਾ
ਜੇ ਉੱਧਰ ਦੇਣੇ ਤਾਂ ਉਹ ਦੇ ਆਉਂਗਾ, ਜੇ ਕੱਢਣੇ ਆ ਤਾਂ ਦੇ ਲੈ, ਕੱਢ
ਨਹੀਂ ਹੁੰਦਾ ਆਉਣਾ।
ਲੈ ਜੀ, ਰੈਪ ਕਰਤਾ ਤਾਂ ਕਿ ਹਿੱਲੇ ਨਾ।
ਹੋਰ ਹੁਣ ਲੋਡ ਕਰ ਦੇਣਾ ਵੈਨ ਚ।
ਲੋਡ ਕਰ ਲਿਆ, ਚੱਲ ਫਿਰ ਲੋਡ ਕਰ ਫਿਰ ਤੂੰ ਤਾਂ ਚੱਲ ਭਰਾਵਾ ਡਿਲੀਵਰੀ ਤੇ।
ਓਏ ਧਨੀਆ ਹੀ ਲੱਗੇ ਉਹਦੇ।
ਐਦਾਂ ਚੱਲਦੀਆਂ ਜੀ ਡਿਲੀਵਰੀਆਂ। ਦੇਖੋ ਕਾਹਲੀ ਕਾਹਲੀ ਚ ਮੁੰਡੇ ਕੰਮ ਕਰਨ ਲੱਗੇ ਪਏ ਸਵੇਰੇ ਸਵੇਰੇ।
ਹੋਰ ਦੱਸ ਲੈ।
ਜੌਨਸਨ ਹੈ ਹੀ ਨਹੀਂ ਓਏ।
ਜੌਨਸਨ ਹੈ ਨਹੀਂ।
ਯੂਕੇ 'ਚ ਜਿਨ੍ਹਾਂ ਨੇ ਆਣਾ ਉਹਨਾਂ ਨੂੰ ਦੱਸ ਦਵਾਂ ਵੀ ਇਸ ਤਰ੍ਹਾਂ ਕੰਮ ਹੁੰਦੇ ਆ। ਦੇਖੋ ਟੀਮ ਵਰਕ ਹੁੰਦਾ, ਮੁੰਡੇ ਆਪਣੇ ਲੱਗੇ ਪਏ ਆ ਸਾਰੇ। ਗਾਫਾ ਇਹਨਾਂ ਦਾ ਕੋਈ ਨਹੀਂ ਹੈ ਇੱਥੇ, ਮਾਲਕ ਇਸ ਵਕਤ ਕੋਈ ਨਹੀਂ ਹੈਗਾ, ਆਪੇ ਹੀ ਸਾਰਾ ਕੁਝ ਸੰਭਾਲਦੇ ਆ, ਆਪੇ ਹੀ ਸਾਰੀ ਆਰਡਰ ਤਿਆਰ ਕਰਦੇ ਆ, ਡਿਲੀਵਰੀਆਂ ਆ।
ਤੋਤਾਪੁਰੀ ਡੱਚ ਓਬਰਜਿਨ 2 ਤੇ ਗ੍ਰੇ ਡੱਚ ਜੌਨਸਨ।
ਬਾਈ ਲੱਗਿਆ ਦੇਖੋ ਫੋਰਕਲਿਫਟ ਦੇ ਵਿੱਚ ਚੱਕ ਕੇ ਮਾਲ ਲੱਦ ਲੈਣਾ ਬਾਈ ਨੇ ਔਰ ਉਹ ਤੋਂ ਬਾਅਦ ਡਿਲੀਵਰੀ ਰੈਡੀ।
ਓਏ ਉਧਰ ਜਾਣੀ ਡਿਲੀਵਰੀ ਕਰਨੀ ਕਿ ਮੂਹਰੇ ਮੂਹਰੇ ਨਾਲ ਲਾ ਨਾ ਇੱਕ ਚਾਰ ਡੱਬੇ ਪਿੱਛੇ ਕੀ ਡਿਲੀਵਰੀ ਕਿੱਥੇ ਕਰਨੀ ਉਹਨੂੰ ਕੀ ਲੈਣੀ ਬਾਈ।
Very good.
ਪੂਰੀ ਵੈਨ ਭਰ ਕੇ ਲੈ ਜਾਂਦੇ ਆ ਤੇ ਆਪਣੀਆਂ ਡਿਲੀਵਰੀਆਂ ਦੇ ਕੇ ਕਹਿੰਦੇ 2:30 ਵਜੇ, 3 ਵਜੇ ਵਿਹਲੇ ਹੋ ਜਾਂਦੇ।
ਮੂਰੇ ਰੱਖ, ਮੂਰੇ ਓਏ, ਜਮਾ ਉਹਦੀ ਸੀਟ ਤੇ।
ਆ ਬਾਈ ਸਾਡੇ ਰੋਪੜ ਦਾ PB 12।
ਤੋਤਾਪੁਰੀ 4 ਕਿਲੋ,
ਇੱਧਰ ਬਰਨਾਲੇ ਵਾਲੇ ਸਾਹਿਬ ਜੀ, ਦੁੱਗਲ ਸਾਹਿਬ।
ਤੋਤਾਪੁਰੀ 4 ਕਿਲੋ ਹੋ ਗਿਆ ਓਏ।
ਅੱਗੇ ਬੋਲ।
ਬਸ ਜਾ, ਇਹਨੂੰ ਕਹਿ।
ਜੇ ਭੱਜ ਜਾ।
ਜਾ ਭੱਜ।
ਇਹ ਬਸ ਲੈਣੀ ਹੈ।
ਵੈਨਾਂ ਇੱਧਰ ਵੀ ਖੜੀਆਂ ਦੇਖੋ, ਇੱਕ ਵੈਨ ਇੱਧਰ ਖੜੀ ਆ, ਉਹ ਪਿੱਛੇ ਵੀ ਵੈਨਾਂ ਖੜੀਆਂ। ਸਾਰਿਆਂ ਨੇ ਆਪਣੀ ਆਪਣੀਆਂ ਡਿਲੀਵਰੀਆਂ ਲੈ ਕੇ ਚੱਲ ਲੰਘ ਜਾਣਾ। ਫਿਰ ਉਹ ਦੋ ਵੈਨਾਂ ਪਿੱਛੇ ਖੜੀਆਂ, ਜਿਹੜੀ ਜਿਹੜੀ ਵੈਨ ਰੈਡੀ ਹੋਈ ਜਾਂਦੀ ਆ, ਇੱਕ ਇੱਕ ਵੈਨ ਨੂੰ ਪਹਿਲਾਂ ਰੈਡੀ ਕਰਦੇ ਆ ਤੇ ਉਹ ਵੈਨ ਫਿਰ ਲੈ ਕੇ ਲੰਘ ਜਾਂਦੇ। ਸੋ ਇਸ ਤਰ੍ਹਾਂ ਹੁੰਦੇ ਆ ਜੀ ਕੰਮ UK ਦੇ ਵਿੱਚ। ਸੋ ਇਹ ਸੀਗਾ ਅੱਜ ਦਾ ਸਾਡਾ ਵਲੌਗ। ਅਗਰ ਪਸੰਦ ਆਇਆ ਹੋ ਤਾਂ ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਸਾਨੂੰ ਦੱਸਿਓ ਕਿੱਦਾਂ ਦੀਆਂ ਵੀਡੀਓ ਤੁਸੀਂ ਦੇਖਣਾ ਪਸੰਦ ਕਰਦੇ ਆ ਤੇ ਮੇਰਾ ਚੈਨਲ ਕਰ ਲਿਓ ਸਬਸਕ੍ਰਾਈਬ ਹੋਰ ਇਦਾਂ ਦੀਆਂ ਵੀਡੀਓ ਦੇਖਣ ਲਈ। ਤਦ ਤੱਕ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਭਰਾਵਾ ਸਾਰਿਆਂ ਨੂੰ ਜੀ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।